ਖਨੌਰੀ ਬਾਰਡਰ ਦੇ ਉੱਤੇ ਲੱਗਾ ਹੋਇਆ ਕਿਸਾਨਾਂ ਦਾ ਮੋਰਚਾ, ਜਿਹੜਾ ਕਿ ਪਿਛਲੇ ਸਾਲ ਫਰਵਰੀ ਤੋਂ ਚੱਲਦਾ ਆ ਰਿਹਾ ਸੀਗਾ, ਉਹ ਸਰਕਾਰ ਦੁਆਰਾ ਜਿਹੜੇ ਇਹ ਵਧੀਆ ਲੀਡਰ ਸੀਗੇ, ਜਿਹੜੇ ਮੀਟਿੰਗ ਕਰਨ ਗਏ ਸੀਗੇ, ਪੰਧੇਰ ਸਾਹਿਬ ਵਰਗੇ ਤੇ ਡੱਲੇਵਾਲ ਸਾਹਿਬ ਐਂਬੂਲੈਂਸ ਦੇ ਵਿੱਚ ਗਏ ਸੀ ਮੀਟਿੰਗ ਕਰਨ, ਤੇ ਉੱਥੋਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਉਹਦੇ ਤੋਂ ਬਾਅਦ ਪੁਲਿਸ ਨੇ ਸਾਰਾ ਐਕਸ਼ਨ ਲੈ ਕੇ ਇੱਕ ਤਰ੍ਹਾਂ ਦੇ ਨਾਲ ਜੋ ਵੀ ਉੱਥੇ ਸੀਗਾ, ਤੁਸੀਂ ਦੇਖਿਆ ਹੀ ਹੋਣਾ ਨਿਊਜ਼ ਇਹ ਸਾਰੀਆਂ ਹੀ ਹੈ ਨਾ, ਪੀਲਾ ਪੰਜਾ ਚੱਲ ਗਿਆ। ਪੁਲਿਸ ਨੇ ਉੱਥੇ ਆ ਕੇ ਅਨਾਉਂਸਮੈਂਟ ਕੀਤੀ ਕਿ ਅਸੀਂ ਲਗਭਗ ਤਿੰਨ ਹਜ਼ਾਰ ਦੇ ਇਹ ਕਰੀਬ ਪੁਲਿਸ ਮੁਲਾਜ਼ਮ ਹੈਗੇ ਆ, ਕਿ ਤੁਸੀਂ ਇੱਥੇ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਹੈਗੇ ਆ, ਜਿਹੜੇ ਕਿਸਾਨ ਆ, ਤੁਸੀਂ ਉਹ ਲਗਭਗ ਤਿੰਨ ਸੌ ਚਾਰ ਸੌ ਹੈਗੇ ਆ, ਤੇ ਸਾਡੇ ਕੋਲ ਹਥਿਆਰ ਵੀ ਹੈਗੇ ਆ, ਤੁਸੀਂ ਆਪਾਂ ਮੁਕਾਬਲੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਗੀ। ਸੋ ਇੱਕ ਤਰ੍ਹਾਂ ਨਾਲ ਉਹਨਾਂ ਨੇ ਰਿਕੁਐਸਟ ਇਹ ਕੀਤੀ ਆ ਕਿ ਮੁਕਾਬਲਾ ਤਾਂ ਕੋਈ ਹੈ ਹੀ ਨਹੀਂ ਗਾ, ਵੀ ਅਸੀਂ ਸਾਡੀ ਫੋਰਸ ਜ਼ਿਆਦੇ ਆ, ਸੋ ਇਸ ਲਈ ਬਿਹਤਰ ਆ ਕਿ ਤੁਸੀਂ ਇਹ ਰਜਾਮੰਦੀ ਦੇ ਨਾਲ ਹੀ ਇਹ ਜਗ੍ਹਾ ਜਿਹੜੀ ਹੈਗੀ ਆ ਖਾਲੀ ਕਰ ਦਿਓ। ਸੋ ਕੁਝ ਕਿਸਾਨ ਉੱਥੇ ਅੜੇ ਵੀ, ਪਰ ਉਸ ਤੋਂ ਬਾਅਦ ਪੀਲਾ ਪੰਜਾ ਆਇਆ, ਪੁਲਿਸ ਨੇ ਜ਼ਬਰਦਸਤੀ ਵੀ ਕੀਤੀ ਤੇ ਉਹ ਜਿਹੜਾ ਸੀਗਾ ਉੱਥੇ ਧਰਨਾ ਉਹ ਚੁਕਾ ਦਿੱਤਾ ਗਿਆ। ਇੱਕ ਤਰ੍ਹਾਂ ਦੇ ਨਾਲ ਤਿਆਰੀਆਂ ਕਈ ਚਿਰ ਦੀਆਂ ਚੱਲ ਰਹੀਆਂ ਸੀਗੀਆਂ। ਸਰਾਸਰ ਇਹ ਸੈਂਟਰ ਸਰਕਾਰ ਤੇ ਜਿਹੜੀ ਕੇਂਦਰ ਸਰਕਾਰ ਦੀ ਮਿਲੀ ਭੁਗਤ ਨਾਲ ਹੀ ਇੱਦਾਂ ਹੋ ਸਕਦਾ ਹੈ ਨਾ, ਤੇ ਹੋਇਆ ਵੀ ਇੱਦਾਂ ਹੀ ਆ। ਤੇ ਮੈਂ ਇਹਦੇ ਪਿੱਛੇ ਕੀ ਕਾਰਨ ਰਹੇ ਜਿਹਦੀ ਵਜ੍ਹਾ ਕਰਕੇ ਕਿਸਾਨ ਇਹ ਜਿਹੜਾ ਅੰਦੋਲਨ ਸੀਗਾ ਉਹਨੂੰ ਇੱਕ ਜੋ ਇਹ ਉਹਦਾ ਅੰਤ ਹੋਣਾ ਚਾਹੀਦਾ ਸੀਗਾ ਇੱਕ ਵਧੀਆ ਉਸ ਲੈਵਲ ਤੇ ਕਿਉਂ ਨਹੀਂ ਲੈ ਕੇ ਜਾ ਸਕੇ, ਕੀ ਇਹਦੇ ਪਿੱਛੇ ਖਾਮੀਆਂ ਸੀ? ਤੇ ਦੂਸਰਾ ਜਿਹੜੀ ਇਹ ਰਾਜ ਸਰਕਾਰ ਪੰਜਾਬ ਦੀ ਹੈਗੀ ਆ, ਉਹਦੀ ਕੀ ਮਜਬੂਰੀ ਪੈ ਗਈ ਕਿ ਇੱਕ ਸਾਲ ਤੋਂ ਬਾਅਦ ਉਹਨਾਂ ਨੂੰ ਹੁਣ ਇਹ ਜ਼ਰੂਰੀ ਹੋ ਗਿਆ ਕਿ ਇਹ ਜਿਹੜਾ ਮੋਰਚਾ ਹੈਗਾ ਸਾਨੂੰ ਚੁਕਾਉਣਾ ਹੀ ਪੈਣਾ ਹੈ। ਇਹਦੇ ਨਾਲ ਭਗਵੰਤ ਮਾਨ ਨੂੰ ਕੀ ਨੁਕਸਾਨ ਹੋਇਆ? ਕੇਂਦਰ ਸਰਕਾਰ ਨੇ ਇੱਕ ਵਾਰੀ ਫੇਰ ਮਾਸਟਰ ਦੇ ਮੁੰਡੇ ਦੇ ਮੋਢੇ ਦੇ ਉੱਤੇ ਰੱਖ ਕੇ ਬੰਦੂਕ ਲੱਗਦਾ ਮੈਨੂੰ ਚਲਾ ਦਿੱਤੀ ਆ, ਜਿਹਦਾ ਨੁਕਸਾਨ ਜੋ ਭਗਵੰਤ ਮਾਨ ਦੀ ਲੋਕਪ੍ਰਿਯਤਾ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਸੀਗੀ ਪੰਜਾਬ ਦੇ ਵਿੱਚ, ਪਹਿਲਾਂ ਉਹ ਜਿਹੜਾ ਅੰਮ੍ਰਿਤਪਾਲ ਵਾਲਾ ਜਿਹੜਾ ਹੋਰ ਨੌਜਵਾਨ ਜਦੋਂ ਉਹਨਾਂ ਤੇ ਐਨ ਐਸ ਏ ਲਾਈ, ਉਹ ਜਿਹੜੇ ਇੱਕ ਵਰਗ ਉਹਦੇ ਖਿਲਾਫ ਹੋਇਆ। ਮੈਨੂੰ ਲੱਗਦਾ ਇਹ ਜਿਹੜਾ ਹੁਣ ਦੂਸਰਾ ਵੀ ਵਰਗ ਕਿਸਾਨੀ ਵਾਲਾ ਹੈਗਾ ਉਹ ਵੀ ਉਹਨਾਂ ਨੇ ਆਪਣੇ ਖਿਲਾਫ ਕਰ ਲਿਆ ਹੈਗਾ। ਇਹ ਸਾਰੀਆਂ ਗੱਲਾਂ ਨੂੰ ਆਪਾਂ ਤਰਤੀਬ ਵਾਈਜ਼ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਖਨੌਰੀ ਬਾਰਡਰ ਦੇ ਉੱਤੇ ਧਰਨਾ ਲੱਗਿਆ ਹੋਇਆ ਸੀਗਾ, ਇਹਦੇ ਵਿੱਚ ਕਿਸਾਨ ਜਾਣੀ ਕਿ ਇਸ ਅੰਦੋਲਨ ਨੂੰ ਇੱਕ ਅੰਤ ਵਧੀਆ ਨਹੀਂ ਦੇ ਸਕੇ, ਉਹਦੇ ਪਿੱਛੇ ਬਹੁਤ ਸਾਰੇ ਕਾਰਨ ਸੀਗੇ। ਸਭ ਤੋਂ ਵੱਡਾ ਕਾਰਨ ਸੀਗਾ ਇਹਦੇ ਵਿੱਚ ਕਿ ਜਿਹੜਾ ਪਿਛਲਾ ਕਿਸਾਨੀ ਅੰਦੋਲਨ ਹੋਇਆ ਸੀਗਾ, ਜਿਹੜਾ ਦਿੱਲੀ ਦੇ ਵਿੱਚ ਜਾ ਕੇ ਇਹ ਧਰਨਾ ਦਿੱਤਾ ਸੀਗਾ, ਉਹਦੇ ਵਿੱਚ ਜਿਹੜਾ ਇੱਕ ਰਾਜਨੀਤਿਕ ਧੜਾ ਸੀਗਾ ਜਿਹਨੂੰ ਕਹਿੰਦੇ ਆ ਜੀ ਸੰਯੁਕਤ ਕਿਸਾਨ ਮੋਰਚਾ, ਜਿਨ੍ਹਾਂ ਨੇ ਵੋਟਾਂ ਵੀ ਲੜੀਆਂ ਸੀਗੀਆਂ, ਤੇ ਇਹ ਪੰਧੇਰ ਸਾਹਿਬ ਤੇ ਡੱਲੇਵਾਲ ਵਾਲਾ ਧੜਾ, ਇਹਨਾਂ ਦੀ ਆਪਸੀ ਪਾਟੋ ਧਾੜ ਵੀ ਇਹ ਜਿਹੜਾ ਅੰਦੋਲਨ ਸੀਗਾ ਖਨੌਰੀ ਵਾਲਾ ਉਹਨੂੰ ਇੱਕ ਸਿਰੇ ਤੱਕ ਲੈ ਕੇ ਜਾ ਨਹੀਂ ਸਕੇ ਵਧੀਆ ਤਰੀਕੇ ਨਾਲ। ਉਹਨਾਂ ਦੇ ਵਿੱਚ ਜਿਹੜੀ ਆਪਸੀ ਪਾੜ ਸੀਗੀ ਇਹ ਜਿਹੜੇ ਕਿਸਾਨ ਆਗੂਆਂ ਦੇ ਵਿੱਚ, ਉਹ ਵੀ ਇੱਕ ਸਭ ਤੋਂ ਵੱਡਾ ਕਾਰਨ ਸੀਗਾ। ਜੇਕਰ ਇਹ ਸਾਰੇ ਕਿਸਾਨ ਆਗੂ ਸ਼ਾਇਦ ਇਕੱਠੇ ਹੋ ਕੇ ਇਹ ਜਿਹੜਾ ਇੱਕ ਚਲਾਇਆ ਹੋਇਆ ਸੀ, ਐਮਐਸਪੀ ਤੇ ਕਰਜ਼ਾ ਮਾਫੀ ਜਿਹੜੀਆਂ ਮੇਨ ਮੰਗਾਂ ਸੀਗੀਆਂ ਉਹਨਾਂ ਨੂੰ ਲੈ ਕੇ, ਜੇਕਰ ਇਹ ਸਾਰੇ ਕਿਸਾਨ ਇਕੱਠੇ ਹੋ ਜਾਂਦੇ, ਸ਼ਾਇਦ ਜੋ ਅੱਜ ਇਹਦੀ ਰੂਪਰੇਖਾ ਹੈਗੀ ਆ, ਜੋ ਅੰਦੋਲਨ ਇਸ ਤਰ੍ਹਾਂ ਖਤਮ ਕੀਤਾ ਗਿਆ, ਸ਼ਾਇਦ ਇੰਨਾ ਖਤਮ ਕਰਨ ਦੀ ਕਿਸੇ ਦੀ ਹਿੰਮਤ ਨਾ ਪੈਂਦੀ। ਹੁਣ ਜੋ ਅਸੀਂ ਗੱਲ ਕਰੀਏ ਤਾਂ ਖਨੌਰੀ ਬਾਰਡਰ ਦੇ ਉੱਤੇ ਪਹਿਲਾਂ ਪਹਿਲਾਂ ਜ਼ਰੂਰ ਥੋੜੀ ਭੀੜ ਉੱਥੇ ਲੋਕਾਂ ਦੀ ਰਹੀ ਆ, ਪਰ ਹੁਣ ਜਿੱਦਾਂ ਕੀ ਆ ਉੱਥੇ ਤਿੰਨ ਸੌ ਚਾਰ ਸੌ ਬੰਦਾ ਹੀ ਰਹਿੰਦਾ ਸੀ। ਇੱਕ ਸਾਲ ਹੋ ਚੁੱਕਿਆ ਸੀਗਾ, ਇਸ ਲਈ ਕਿਸੇ ਵੀ ਚੀਜ਼ ਨੂੰ ਇੱਕ ਨਿਰੰਤਰਤਾ ਬਣਾਈ ਰੱਖਣੀ ਬਹੁਤ ਔਖੀ ਹੁੰਦੀ ਆ। ਫਿਲਹਾਲ ਜੇ ਅਸੀਂ ਪਿਛਲੇ ਅੰਦੋਲਨ ਦੀ ਗੱਲ ਵੀ ਕਰੀਏ, ਉੱਥੇ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਆਗੂ ਸੀਗੇ, ਜਿਨ੍ਹਾਂ ਦੇ ਪਿੱਛੇ ਬਹੁਤ ਸਾਰਾ ਯੂਥ ਸੀਗਾ, ਉਹਨਾਂ ਨੇ ਉਦੋਂ ਵੀ ਕਿਹਾ ਸੀ ਕਿ ਜਿਹੜੀਆਂ ਵੀ ਮੰਗਾਂ ਹੈਗੀਆਂ ਇਹ ਇੱਕ ਵਾਰੀ ਮਨਾ ਲਓ ਤੁਸੀਂ, ਕਿਉਂਕਿ ਜਿਹੜਾ ਪੰਜਾਬ ਦਾ ਯੂਥ ਆ ਇੱਕ ਵਾਰੀ ਹੁਣ ਸਾਰਾ ਉਮੜ ਕੇ ਆ ਚੁੱਕਿਆ ਸੀਗਾ। ਲੋਕ ਸਾਰੇ ਸੜਕਾਂ ਤੇ ਸੀਗੇ। ਪੰਜਾਬ ਦੇ ਵਿੱਚ ਲੋਕਾਂ 'ਚ, ਯੂਥ 'ਚ, ਸਾਰੇ ਕਾਰੋਬਾਰੀਆਂ ਦੇ ਵਿੱਚ ਇੱਕ ਤਰ੍ਹਾਂ ਨਾਲ ਪੂਰਾ ਜਜ਼ਬਾ ਇਹ ਜਿਹੜੇ ਕਿਸਾਨ ਸੀਗੇ ਜਾਂ ਉੱਥੇ ਅੰਦੋਲਨ ਕਰਨ ਵਾਲੇ ਲੋਕਾਂ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਸੀਗਾ ਉਦੋਂ। ਜੇਕਰ ਅਸੀਂ ਹੁਣ ਵਾਲੇ ਇਹ ਜਿਹੜਾ ਇੱਥੇ ਲੱਗਿਆ ਹੋਇਆ ਸੀਗਾ ਧਰਨਾ ਉਹਦੀ ਗੱਲ ਕਰੀਏ, ਮੈਨੂੰ ਇੱਕ ਚੀਜ਼ ਇੱਦਾਂ ਲੱਗਦੀ ਆ ਕਿ ਆਪਾਂ ਨੂੰ ਕਿਸਾਨਾਂ ਨੂੰ ਵੀ ਜਿਹੜੇ ਹੈਗੇ ਆ ਇਹ ਇਹ ਪ੍ਰੋਟੈਸਟ ਕਰਨ ਦਾ ਜਾਂ ਵਿਰੋਧ ਕਰਨ ਦਾ ਤਰੀਕਾ ਥੋੜਾ ਜਿਹਾ ਆਪਾਂ ਨੂੰ ਬਦਲਣਾ ਪੈਣਾ। ਅਸੀਂ ਕਿਤੇ ਨਾ ਕਿਤੇ ਅਸੀਂ ਜਿਹੜੇ ਇੱਥੇ ਧਰਨਾ ਵੀ ਲਾਇਆ ਹੋਇਆ ਸੀ ਖਨੌਰੀ ਬਾਰਡਰ ਦੇ ਉੱਤੇ, ਉੱਥੇ ਪੰਜਾਬ ਦੇ ਲੋਕ ਵੀ ਬਹੁਤ ਪਰੇਸ਼ਾਨ ਹੋ ਰਹੇ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਇੱਕ ਤਾਂ ਆਪਾਂ ਨੂੰ ਇਹ ਦੇਖਣਾ ਪੈਣਾ ਕਿ ਅਸੀਂ ਜਿਹੜੇ ਨੁਮਾਇੰਦੇ ਚੁਣੇ ਹੁੰਦੇ ਆ, ਚਾਹੇ ਐਮਐਲਏ ਚਾਹੇ ਐਮਪੀ, ਇਹ ਸਾਰੀ ਜਨਤਾ ਨੂੰ ਕਸ਼ਟ ਦੇਣ ਦੀ ਬਜਾਏ ਅਸੀਂ ਉਹਨਾਂ ਦੇ ਦਰਵਾਜ਼ਿਆਂ ਤੇ ਉਹਨਾਂ ਲੋਕਾਂ ਦਾ ਵਿਰੋਧ ਕਰੀਏ ਜਿੱਥੇ ਵੀ ਉਹ ਜਾਂਦੇ ਹੈਗੇ। ਇਸ ਤਰ੍ਹਾਂ ਦੇ ਨਾਲ ਕੁਝ ਨਾ ਕੁਝ ਇਹ ਪ੍ਰੋਟੈਸਟ ਕਰਨ ਦੇ ਜਿਹੜੇ ਤਰੀਕੇ ਆ ਬਦਲਣੇ ਪੈਣੇ ਆ। ਆਮ ਜਨਤਾ ਨੂੰ ਇਹਦੇ ਨਾਲ ਕੋਈ ਨੁਕਸਾਨ ਨਾ ਹੋਵੇ, ਇਹ ਵਾਲੀਆਂ ਚੀਜ਼ਾਂ ਸਾਰੀਆਂ ਆਪਾਂ ਨੂੰ ਵਾਚ ਆਊਟ ਕਰਕੇ ਰੱਖਣੀਆਂ ਚਾਹੀਦੀਆਂ। ਦੂਜਾ ਇੱਕ ਤਰੀਕਾ ਹੈਗਾ, ਇੱਕ ਸਾਲ ਲਈ ਆਪਣੀ ਫਸਲ ਜਿਹੜੀ ਆ ਘਰ 'ਚ ਹੀ ਰੱਖ ਲਓ ਜਾਂ ਉਨੀ ਹੀ ਉਗਾਓ ਜਿੰਨੀ ਘਰ ਦੇ ਵਿੱਚ ਅਸੀਂ ਵਰਤਣੀ ਆ, ਚਾਹੇ ਕਣਕ ਆ ਚਾਹੇ ਝੋਨਾ ਆ। ਜੇ ਅਸੀਂ ਗੱਲ ਕਰੀਏ ਹਰਿਆਣਾ ਤੇ ਪੰਜਾਬ ਲਗਭਗ ਲਗਭਗ ਅੱਧਾ ਕੁ ਇਹ ਜਿਹੜਾ ਅਨਾਜ ਹੈਗਾ, ਚਾਹੇ ਕਣਕ ਆ ਚਾਹੇ ਝੋਨਾ, ਪੂਰੇ ਭਾਰਤ ਦੇ ਵਿੱਚੋਂ ਅੱਧੇ ਦੇ ਲਗਭਗ ਅਸੀਂ ਪੈਦਾ ਕਰ ਦਈਦਾ। ਜੇ ਇੱਕ ਸਾਲ ਵੀ ਇਸ ਤਰ੍ਹਾਂ ਅਸੀਂ ਕਰਦੇ ਹਾਂ ਕਿ ਸਿਰਫ ਆਪਣੇ ਘਰ ਜੋਗਾ ਕਰਦੇ ਹਾਂ, ਤਾਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਮਨਾਈਆਂ ਜਾ ਸਕਦੀਆਂ। ਬੇਸ਼ੱਕ ਹੁਣ ਲੋਕਾਂ ਨੇ ਕਈਆਂ ਨੇ ਕਹਿਣਾ ਹੈ ਕਿ ਹਾਂ ਇਦਾਂ ਨਹੀਂ ਹੋ ਸਕਦਾ, ਕਈ ਜਿਹੜੇ ਛੋਟੇ ਕਿਸਾਨ ਹੈਗੇ ਉਹਨਾਂ ਦਾ ਰੁਜ਼ਗਾਰ ਹੀ ਇਸ ਸਿਰੋਂ ਚੱਲਦਾ। ਸੋ ਆਪਾਂ ਨੂੰ ਕੀ ਚਾਹੀਦਾ ਹੈ, ਜਿਹੜੇ ਛੋਟੇ ਕਿਸਾਨ ਹੈਗੇ ਆ ਉਹਨਾਂ ਦੀ ਇੱਕ ਪੂਰੀ ਇਹ ਬਾਹਰਲੇ ਲੋਕ ਜਿਹੜੇ ਹੈਗੇ ਜਾਂ ਕੁਛ ਹੈਗੇ ਉਹਨਾਂ ਦੀ ਹੈਲਪ ਵੀ ਕਰ ਸਕਦੇ ਆ, ਜਾਂ ਕੋਈ ਸਹਾਇਕ ਧੰਦੇ ਨਾਲ ਕੋਈ ਦੁੱਧ ਵਾਲੇ ਪਸ਼ੂ, ਮੁਰਗੀ ਖਾਨਾ ਉਸ ਤਰ੍ਹਾਂ ਦੇ ਖੋਲ ਕੇ ਅਸੀਂ ਇੱਕ ਸਾਲ ਇਕਜੁੱਟਤਾ ਕਰਕੇ ਇਹ ਸਾਰੀਆਂ ਚੀਜ਼ਾਂ ਕਰਕੇ ਅਸੀਂ ਬਹੁਤ ਸਾਰੀਆਂ ਮੰਗਾਂ ਮਨਾ ਸਕਦੇ ਹਾਂ। ਜੇ ਅਸੀਂ ਇੱਕ ਸਾਲ ਇਹ ਕਣਕ ਤੇ ਝੋਨਾ ਜਾਣੀ ਕਿ ਬਹੁਤ ਲਿਮਟਿਡ ਜਾਂ ਕਹਿ ਲਓ ਕਿ ਆਪਣੇ ਘਰ ਜੋਗਾ ਹੀ ਇਹ ਉਗਾਈਏ ਤਾਂ। ਸੋ ਇਹ ਵੀ ਨੁਕਤੇ ਹੈਗੇ ਆ, ਪਰ ਮੈਨੂੰ ਜਿਹੜਾ ਸਭ ਤੋਂ ਇਹ ਵੱਡਾ ਲੱਗਦਾ ਹੈ ਕਿ ਆਪਾਂ ਨੂੰ ਜਿਹੜਾ ਹੈਗਾ ਕਿ ਰੋਡ ਰੋਕ ਕੇ ਜਾਂ ਅਸੀਂ ਇਹ ਆਪਣੇ ਲੋਕਾਂ ਨੂੰ ਹੀ ਪਰੇਸ਼ਾਨ ਕਰਕੇ, ਜਿਹਦੇ ਨਾਲ ਸਾਡੇ ਲੋਕਾਂ ਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਲੋਕ ਆ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਇਹ ਵਿਚਾਰ ਪੈਦਾ ਹੋ ਰਹੇ ਸੀਗੇ ਕਿ ਕਿਸਾਨ ਆਪਣੇ ਹੀ ਲੋਕਾਂ ਨੂੰ ਜਿਹੜੇ ਹੈਗੇ ਆ ਉਹ ਤੰਗ ਪਰੇਸ਼ਾਨ ਕਰ ਰਹੇ ਆ। ਧਰਨਾ ਹਟਾਇਆ ਗਿਆ, ਉਹਦੇ ਪਿੱਛੇ ਰਾਜਨੀਤਿਕ ਕੀ ਇਰਾਦੇ ਰਹੇ ਹੈਗੇ ਆ ਤੇ ਰਾਜਨੀਤਿਕ ਕੀ ਫਾਇਦੇ ਜਾਂ ਨੁਕਸਾਨ ਹੋਊਗੇ, ਉਹ ਵੀ ਆਪਾਂ ਸਾਰੇ ਦੇਖ ਲੈਂਦੇ ਆ।
ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਖੁਦ ਇੱਕ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਆ। ਪਿਛਲੀ ਵਾਰੀ ਇਹ ਧਰਨਾ ਲੱਗਾ ਹੋਇਆ ਸੀ ਕਿਸਾਨਾਂ ਦਾ ਦਿੱਲੀ ਦੇ ਵਿੱਚ, ਤਾਂ ਕੇਜਰੀਵਾਲ ਸਾਹਿਬ ਹੁਣੀ ਪੂਰੀ ਸਪੋਰਟ ਕਰਦੇ ਸੀਗੇ। ਇੱਥੋਂ ਤੱਕ ਕਿ ਕੁਝ ਰਾਸ਼ਨ ਵਗੈਰਾ ਖਾਣ ਨੂੰ ਵੀ ਦੇਣਾ, ਉਹ ਵੀ ਉੱਥੇ ਭੇਜਦੇ ਸੀਗੇ। ਜੇਕਰ ਸੈਂਟਰ ਗਵਰਨਮੈਂਟ ਕਹਿੰਦੀ ਸੀ ਕਿ ਇਹਨਾਂ ਲਈ ਟੈਂਪਰੇਰੀ ਜੇਲ੍ਹਾਂ ਬਣਾਈਆਂ ਜਾਓ, ਤਾਂ ਤਾਂ ਵੀ ਕਹਿੰਦੇ ਸੀ ਕਿ ਕੇਜਰੀਵਾਲ ਸਾਹਿਬ ਕਿ ਆਪਾਂ ਨਹੀਂ ਬਣਾਵਾਂਗੇ। ਤੇ ਦੂਸਰੀ ਗੱਲ, ਜਦੋਂ ਭਗਵੰਤ ਮਾਨ ਸਾਹਿਬ ਸੱਤਾ ਦੇ ਵਿੱਚ ਨਹੀਂ ਸੀਗੇ, ਇਹਨਾਂ ਨੇ ਬਹੁਤ ਵਾਰੀ ਕਿਹਾ ਕਿ ਅਸੀਂ ਜਿਹੜੇ ਹੈਗੇ ਆ ਬਾਈ ਫਸਲਾਂ ਦੇ ਉੱਤੇ ਐਮਐਸਪੀ ਦਵਾਂਗੇ। ਕਈ ਤਾਂ ਇਹਨਾਂ ਦੇ ਐਦਾਂ ਦੇ ਵੀ ਜਿਹੜੇ ਐਮਐਲਏ ਸੀਗੇ ਜਿਹੜੇ ਕਹਿੰਦੇ ਸੀ ਪੰਜ ਮਿੰਟ ਦੇ ਵਿੱਚ ਐਮਐਸਪੀ ਦੇ ਦਿਆਂਗੇ, ਤਾੜੀ ਮਾਰ ਕੇ ਕਹਿੰਦੇ ਸੀਗੇ। ਹੁਣ ਉਹ ਅੱਜ ਕੱਲ੍ਹ ਲੱਭਦੇ ਵੀ ਨਹੀਂਗੇ, ਹਾਲਾਂਕਿ ਉਹ ਵੀ ਆਪਣੇ ਕਿਸਾਨਾਂ ਪਰਿਵਾਰਾਂ ਦੇ ਵਿੱਚੋਂ ਹੀ ਹੋਣੇ ਹੈਗੇ ਆ। ਸੋ ਦੂਸਰੀ ਗੱਲ, ਜਿਹੜਾ ਸੈਂਟਰ ਗਵਰਨਮੈਂਟ ਨੂੰ ਇਹ ਚੀਜ਼ ਦਾ ਪਤਾ ਲੱਗ ਚੁੱਕਿਆ ਸੀਗਾ, ਬੀਜੇਪੀ ਨੂੰ, ਕਿ ਜਿਹੜੀ ਕਿਸਾਨਾਂ ਦੀ ਜਿਹੜੀ ਆਪਸੀ ਇਹ ਤਾਕਤ ਹੈਗੀ ਆ, ਇਕਜੁੱਟਤਾ ਹੈਗੀ ਆ, ਇਹਨੂੰ ਤੋੜੇ ਤੋਂ ਬਿਨਾਂ ਗੱਲ ਨਹੀਂ ਬਣਨੀ ਹੈਗੀ। ਜੇਕਰ ਕੱਲ੍ਹ ਨੂੰ ਇੱਥੇ ਕੋਈ ਕਾਰਪੋਰੇਟ ਇੱਥੇ ਛੱਡਣੇ ਹੈਗੇ ਆ ਜਾਂ ਉਹਨਾਂ ਦੇ ਹੱਥ ਟੇਢੇ ਢੰਗ ਨਾਲ ਕੋਈ ਕੰਟਰੋਲ ਦੇਣਾ ਹੈਗਾ, ਜਿੱਦਾਂ ਖੇਤੀ ਨੀਤੀ ਦਾ ਖਰੜਾ ਟੇਢੇ ਢੰਗ ਨਾਲ ਬਣਾ ਕੇ ਪੇਸ਼ ਵੀ ਕੀਤਾ ਸੀਗਾ ਤੇ ਕਿਸਾਨਾਂ ਨੇ ਵੀ ਉਹਦਾ ਵਿਰੋਧ ਕੀਤਾ ਜਿਹੜਾ ਪਿੱਛੇ ਜਾਏ, ਸੋ ਟੇਢੇ ਢੰਗ ਨਾਲ ਹਾਲੇ ਵੀ ਪੂਰੀਆਂ ਕੋਸ਼ਿਸ਼ਾਂ ਹੋ ਰਹੀਆਂ ਕਿ ਉਹ ਜਿਹੜੇ ਖੇਤੀ ਕਾਨੂੰਨ ਹੈਗੇ ਉਹ ਲਾਗੂ ਕਰ ਦਿੱਤੇ ਜਾਣ। ਸੋ ਉਹਨਾਂ ਨੂੰ ਪੂਰਾ ਪਤਾ ਸੀ, ਇਹਨਾਂ ਨੂੰ ਆਪਸ ਵਿੱਚ ਪਾਟੋ ਧਾੜ ਕਰਕੇ ਇਹ ਕੋਈ ਵੀ ਜਿਹੜੀ ਅੱਗੇ ਕੋਈ ਇਹ ਕਾਨੂੰਨ ਹੈਗਾ ਜਾਂ ਲਾਅ ਇਦਾਂ ਦਾ, ਉਹਨੂੰ ਅਸੀਂ ਪਾਸ ਨਹੀਂ ਕਰ ਸਕਦੇ। ਸੋ ਉਹਦੇ ਹੀ ਤਹਿਤ ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ। ਕਈ ਸਿਆਸਤਦਾਨ ਇਹ ਕਹਿ ਰਹੇ ਆ ਕਿ ਕੇਜਰੀਵਾਲ ਸਾਹਿਬ ਦੀ ਜਿਹੜੀ ਹੈਗੀ ਆ ਬੀਜੇਪੀ ਨਾਲ ਇੱਕ ਤਰ੍ਹਾਂ ਨਾਲ ਇਹ ਗੱਠਜੋੜ ਕਹਿ ਲਓ ਕਿ ਜਾਂ ਗੰਢ ਤੁੱਪ ਹੋ ਗਈ, ਆਪਸ ਦੇ ਵਿੱਚ ਸਹਿਮਤੀ ਹੋ ਗਈ ਕਿ ਤੁਸੀਂ ਇਹ ਸਾਡਾ ਜਿਹੜਾ ਇਹ ਧਰਨਾ ਜਿਹੜਾ ਇੱਕ ਤਰ੍ਹਾਂ ਨਾਲ ਕੇਂਦਰ ਸਰਕਾਰ ਦੇ ਖਿਲਾਫ ਲੱਗਾ ਹੋਇਆ ਹੈਗਾ ਉਹਨੂੰ ਚੁਕਾ ਦਿਓ, ਤੁਹਾਡੇ ਜਿਹੜੇ ਕੇਸ ਹੈਗੇ ਆ ਦਿੱਲੀ ਦੇ ਵਿੱਚ ਚੱਲਦੇ ਆ ਉਹਨਾਂ ਤੇ ਨਰਮੀ ਵਗੈਰਾ ਵਰਤ ਲਾਂਗੇ। ਇਸ ਤਰ੍ਹਾਂ ਕਈ ਸਿਆਸਤਦਾਨ ਇਹ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਦੇ ਉੱਤੇ ਇਲਜ਼ਾਮ ਲਗਾ ਰਹੇ ਆ। ਤੇ ਦੂਸਰੀ ਗੱਲ ਜਿਹੜੀ ਆਪਾਂ ਕਹਾਂਗੇ ਕਿ ਇਹ ਜਿਹੜਾ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਅੱਗੇ ਆ ਰਹੀਆਂ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਆਮ ਆਦਮੀ ਦੇ ਵਿਧਾਇਕ ਵੀ ਸੀਗੇ, ਇਹ ਐਮਐਲਏ ਸੀਗੇ, ਉਹਨਾਂ ਨੇ ਬਿਆਨ ਵੀ ਦਿੱਤੇ ਆ ਕਿ ਇੱਕ ਤਰ੍ਹਾਂ ਦੇ ਨਾਲ ਵਪਾਰ ਜਿਹੜਾ ਪੰਜਾਬ ਦਾ ਉਹ ਘਟ ਰਿਹਾ ਸੀਗਾ ਤੇ ਨੌਜਵਾਨਾਂ ਨੂੰ ਜਿਹੜੀ ਇਹ ਇਹ ਰੁਜ਼ਗਾਰ ਵੀ ਸੀਗਾ ਉਹ ਵੀ ਘੱਟ ਮਿਲ ਰਿਹਾ ਸੀਗਾ ਇਸ ਬਾਰਡਰ ਦੇ ਕਰਕੇ, ਹੈ ਨਾ। ਬਹੁਤ ਸਾਰਾ ਜਾਣੀ ਕਿ ਜਿਹੜਾ ਇੱਕ ਤਰ੍ਹਾਂ ਦੇ ਨਾਲ ਆਰਥਿਕ ਘਾਟਾ ਪੈ ਰਿਹਾ ਸੀਗਾ ਪੰਜਾਬ ਨੂੰ, ਜਿਸ ਤਰ੍ਹਾਂ ਇਹਨਾਂ ਦੇ ਕਈ ਐਮਐਲਏ ਸਾਹਿਬ ਨੇ ਬਿਆਨ ਦਿੱਤੇ ਹੈਗੇ ਆ। ਸੋ ਉਹਦਾ ਸਿੱਧਾ ਸਿੱਧਾ ਕਾਰਨ ਇਹੀ ਆ ਕਿ ਜਿਹੜਾ ਲੁਧਿਆਣਾ ਹੈਗਾ ਸਿਟੀ, ਉਹਦੇ ਵਿੱਚ ਜ਼ਿਆਦਾ ਵਪਾਰੀ ਲੋਕ ਹੀ ਰਹਿੰਦੇ ਆ, ਉਹਨਾਂ ਨੂੰ ਹੀ ਖੁਸ਼ ਕੀਤਾ ਜਾਊਗਾ ਨਾ। ਸੋ ਉਹ ਵੀ ਇਹਦੇ ਪਿੱਛੇ ਇੱਕ ਕਾਰਨ ਮੰਨਿਆ ਜਾ ਰਿਹਾ ਹੈਗਾ। ਬਾਕੀ ਗੱਲ ਰਹੀ ਇਹ ਬਾਰਡਰ ਦੇ ਉੱਤੋਂ ਜਿਹੜਾ ਇਹ ਧਰਨਾ ਸੀਗਾ ਉਹ ਚੁਕਾ ਦਿੱਤਾ ਗਿਆ। ਸੋ ਇੱਕ ਮਹੀਨੇ ਦੇ ਵਿੱਚ ਦੇਖ ਲਿਓ ਤੁਸੀਂ ਕਿੰਨੀ ਕੁ ਤਰੱਕੀ ਪੰਜਾਬ ਕਰ ਲਊਗਾ ਤੇ ਕਿੰਨਾ ਕੁ ਨੌਜਵਾਨਾਂ ਨੂੰ ਹੋਰ ਰੁਜ਼ਗਾਰ ਮਿਲੂਗਾ, ਉਹ ਵੀ ਆਪਾਂ ਦੇਖ ਲਾਂਗੇ। ਤਾਂ ਲੱਗਦਾ ਹੈ ਕਿ ਤਿੰਨ ਸਾਲ ਤੱਕ ਤਾਂ ਇਹ ਸਾਰੀਆਂ ਚੀਜ਼ਾਂ ਨਾਰਮਲ ਚੱਲਦੀਆਂ ਰਹੀਆਂ ਪੰਜਾਬ ਦੇ ਵਿੱਚ, ਪਰ ਜਦੋਂ ਹੁਣ ਇਹ ਦਿੱਲੀ ਤੋਂ ਹਾਰ ਚੁੱਕੇ ਹੈਗੀ ਆਮ ਆਦਮੀ ਪਾਰਟੀ, ਹੁਣ ਇਹ ਇੱਕਦਮ ਪੂਰੇ ਐਕਸ਼ਨ ਦੇ ਵਿੱਚ ਆ ਚੁੱਕੇ ਆ। ਜਿੱਦਾਂ ਵੀ ਇਹ ਪੁਲਿਸ ਦੇ ਸਹਾਰੇ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਪੁਲਿਸ ਰਾਜ ਪੰਜਾਬ ਦੇ ਵਿੱਚ ਕਾਇਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਸ ਤਰ੍ਹਾਂ ਉਹ ਨਸ਼ਿਆਂ ਵਾਲਿਆਂ ਦੇ ਵੀ ਘਰ ਢਾਏ ਹੈਗੇ ਆ।
ਉਹਦੇ ਵਿੱਚ ਵੀ ਚਲੋ ਕਈਆਂ ਨੇ ਵਿਰੋਧ ਵੀ ਕੀਤਾ, ਜਿੱਦਾਂ ਹੁਣ ਇਹ ਹਰਭਜਨ ਭੱਜੀ ਨੇ ਵੀ ਵਿਰੋਧ ਕੀਤਾ ਕਿ ਕਿਸੇ ਦਾ ਘਰ ਨਹੀਂ ਢਾਉਣਾ ਚਾਹੀਦਾ, ਕਿਉਂਕਿ ਜਿਹੜਾ ਨਸ਼ੇ ਵੇਚਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹਦੇ ਬੱਚਿਆਂ ਦਾ ਉੱਪਰੋਂ ਸਿਰ ਤੋਂ ਛੱਤ ਜਾਊਗੀ, ਹਨਾ। ਪਰ ਹਾਲਾਂਕਿ ਭੱਜੀ ਸਾਹਿਬ ਹੁਣੀ ਚਾਰ ਘੰਟੇ ਬਾਅਦ ਕਹਿ ਵੀ ਦਿੱਤਾ ਕਿ ਪੰਜਾਬ ਸਰਕਾਰ ਜੋ ਕਰਦੀ ਆ ਉਹ ਸਹੀ ਕਰਦੀ ਆ, ਪਰ ਮੇਰੇ ਅਕੋਰਡਿੰਗਲੀ ਜਿੱਥੋਂ ਨਸ਼ਾ ਬਣਦਾ ਆ, ਜਿਹੜਾ ਕੈਮੀਕਲ ਫੈਕਟਰੀਆਂ ਦੇ ਵਿੱਚ ਇਹ ਸਿੰਥੈਟਿਕ ਨਸ਼ੇ ਬਣਦੇ ਆ, ਉਹਨਾਂ ਦਾ ਕੋਈ ਢਾਹ ਢੂ ਕੇ ਦੇਖੋ, ਫਿਰ ਪਤਾ ਲੱਗੂਗਾ। ਜਿਹੜੇ ਅੱਗੇ ਇਹ ਛੋਟੇ ਛੋਟੇ ਇਹ ਹੈਗੇ ਆ ਜਿਹੜੇ ਉਹ ਵੇਚਦੇ ਆ ਡੀਲਰ, ਉਹਨਾਂ ਤੇ ਹੱਥ ਪਾਉਣਾ ਤਾਂ ਚਲੋ ਸੌਖਾ ਹੀ ਹੁੰਦਾ। ਸੋ ਇਸ ਚੀਜ਼ ਦਾ ਆਮ ਆਦਮੀ ਨੂੰ ਕੋਈ ਆਉਣ ਵਾਲੀਆਂ ਚੋਣਾਂ ਜਾਂ ਵੋਟਾਂ 'ਚ ਫਾਇਦਾ ਹੋਊਗਾ ਮੈਨੂੰ ਬੜਾ ਲੱਗਦਾ ਨਹੀਂਗਾ, ਕਿਉਂਕਿ ਜੇਕਰ ਇਹ ਕਿਸਾਨ ਵੀ ਇਹਨਾਂ ਨੇ ਆਪਣੇ ਖਿਲਾਫ ਕਰ ਲਏ, ਬਹੁਤ ਤਬਕਾ ਹੈਗਾ ਜਿਹੜਾ ਪੰਜਾਬ ਦੇ ਵਿੱਚ ਕਿਸਾਨੀ ਨਾਲ ਸੰਬੰਧਿਤ ਹੈਗਾ, ਜਿਹੜਾ ਸਿੱਖ ਮਾਈਂਡਡ ਨੌਜਵਾਨ ਸੀਗੇ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਨਾਲ ਜੁੜੇ ਹੋਏ ਸੀਗੇ ਜਾਂ ਹੋਰ ਜਿਹੜੇ ਸਿੱਖ ਨੌਜਵਾਨ ਫੜ ਕੇ ਐਨ ਐਸ ਏ ਲਾਈ, ਉਹ ਉਦੋਂ ਵੀ ਬਹੁਤ ਸਾਰਾ ਤਬਕਾ ਇਹ ਭਗਵੰਤ ਮਾਨ ਸਾਹਿਬ ਦੇ ਖਿਲਾਫ ਹੋ ਚੁੱਕਿਆ ਸੀ। ਤੁਸੀਂ ਦੇਖਿਆ ਵੀ ਹੋਣਾ, ਜੇਕਰ ਭਗਵੰਤ ਮਾਨ ਸਾਹਿਬ ਦੀਆਂ ਤਿੰਨ ਸਾਲ ਪਹਿਲਾਂ ਜੋ ਲੋਕ ਪੰਜਾਬ ਦੇ ਇਹਦੇ ਪਿੱਛੇ ਆਪਾਂ ਇਹਨਾਂ ਨੂੰ ਲੱਗਦਾ ਹੁੰਦਾ ਸੀ ਕਿ ਬਹੁਤ ਵਧੀਆ ਕਰਦਾ, ਅੱਜ ਕੱਲ੍ਹ ਇਹ ਸਾਰੇ ਜਿਹੜੇ ਵਿਧਾਇਕ ਹੈਗੇ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਥੱਲੇ ਜਾ ਕੇ ਤੁਸੀਂ ਕਮੈਂਟ ਵਗੈਰਾ ਚੱਕ ਲਿਓ, ਚੈੱਕ ਕਰ ਲਿਓ, ਤਾਂ ਪਤਾ ਲੱਗ ਜਾਣਾ ਕਿ ਲੋਕਾਂ ਦੇ ਵਿੱਚ ਕਿੰਨੀ ਇਹਨਾਂ ਦੇ ਪ੍ਰਤੀ ਜਿਹੜੀ ਹੈਗੀ ਆ ਗਿਰਾਵਟ ਆ ਚੁੱਕੀ ਹੈਗੀ ਆ। ਅੰਮ੍ਰਿਤਪਾਲ ਦਾ ਵੀ ਕਹਿ ਲਓ ਕਿ ਜਿਹੜਾ ਹੋਇਆ ਸੀਗਾ ਉਹ ਸਿਸਟਮ, ਉਹ ਵੀ ਸੈਂਟਰ ਗੌਰਮੈਂਟ ਨੇ ਪੰਜਾਬ ਸਰਕਾਰ ਨੂੰ ਮੋਹਰੇ ਰੱਖ ਕੇ ਹੀ ਇਹ ਸਾਰਾ ਸਿਸਟਮ ਆਪਣਾ ਕਰ ਲਿਆ ਸੀਗਾ। ਇਸੇ ਤਰ੍ਹਾਂ ਹੀ ਸੈਂਟਰ ਸਰਕਾਰ ਨੇ ਹੁਣ ਕਿਸਾਨਾਂ ਦਾ ਵੀ ਜਿਹੜਾ ਮਸਲਾ ਸੀਗਾ, ਇਹ ਬੀਜੇਪੀ ਨੇ ਬੜੇ ਤਰੀਕੇ ਦੇ ਨਾਲ ਉਹ ਕਿ ਆਮ ਆਦਮੀ ਪਾਰਟੀ ਨੂੰ ਕਰਕੇ ਹੀ ਸਾਰਾ ਇਹ ਨਜਿੱਠ ਲਿਆ ਹੈਗਾ। ਇਹਦੇ ਪਿੱਛੇ ਜਿਹੜੀ ਇਹਨਾਂ ਦੀ ਲੋਕਪ੍ਰਿਯਤਾ ਨੂੰ ਘਾਟਾ ਪਊਗਾ, ਜ਼ਰੂਰ ਪਊਗਾ, ਬਹੁਤ ਸਾਰੇ ਲੋਕ ਇਸ ਦੇ ਖਿਲਾਫ ਵੀ ਹੋਊਗੇ। ਕੀ ਵੱਖ-ਵੱਖ ਸਿਆਸਤਦਾਨ ਜਿਹੜੇ ਹੈਗੇ ਆ ਪੰਜਾਬ ਦੇ, ਉਹਨਾਂ ਨੇ ਆ ਕੇ ਅੱਜ ਬਿਆਨ ਦੇ ਦਿੱਤੇ ਪਈ ਇਹਨਾਂ ਨੇ ਬਹੁਤ ਗਲਤ ਕੀਤਾ ਜਿਹੜਾ ਕਿਸਾਨਾਂ ਨੇ ਇਹ ਧਰਨਾ ਲਾਇਆ ਸੀਗਾ ਚੁਕਾ ਦਿੱਤਾ। ਹਾਂ, ਪੰਜ ਸੱਤ ਦਿਨ ਇਹ ਇਹ ਦਊਗੇ ਬਿਆਨ ਵੀ, ਸਾਰਾ ਕੁਝ ਕਰੂਗੇ, ਪਰ ਇੱਕ ਸਾਲ ਤੋਂ ਉੱਥੇ ਕਿਸਾਨ ਬੈਠੇ ਹੋਏ ਸੀ, ਕਿਹੜੇ ਸਿਆਸਤਦਾਨ ਨੇ ਉੱਥੇ ਜਾ ਕੇ ਉਹਨਾਂ ਦੇ ਨਾਲ ਬੈਠੇ ਹੈਗੇ ਆ? ਇਹ ਸਭ ਉਹੀ ਆ ਬਾਈ, ਇਹ ਇਹ ਰੰਗ ਬਦਲ ਜਾਂਦੇ ਆ, ਇਹ ਕਦੀ ਚਿੱਟੇ ਕੱਪੜੇ ਵਾਲੇ ਆ ਗਏ, ਪੀਲੇ ਵਾਲੇ ਆ ਗਏ, ਚਾਹੇ ਕੋਈ ਹੋਰ ਵਾਲੇ ਆ ਗਏ, ਪਰ ਇਹ ਪਿੱਛੇ ਜਿਹੜੇ ਬੰਦੇ ਕੰਮ ਕਰਦੇ ਹੁੰਦੇ ਆ ਮੈਨੂੰ ਲੱਗਦਾ ਉਹੀ ਹੁੰਦੀਆਂ। ਸਰਕਾਰਾਂ ਹੀ ਬਦਲੀਆਂ ਪਰ ਤਕਦੀਰ ਨਹੀਂ ਬਦਲੀ ਕਦੀ ਪੰਜਾਬ ਦੀ, ਉਹ ਗੱਲ ਬਿਲਕੁਲ ਇਸ ਵੇਲੇ ਸੱਚ ਸਾਬਤ ਹੁੰਦੀ ਨਜ਼ਰ ਆ ਰਹੀ ਆ। ਲਈ ਆਪਾਂ ਨੂੰ ਲੱਗਦਾ ਕਿ ਕਿਸਾਨ ਹੀ ਇਹ ਜ਼ਿਆਦਾ ਦੁਖੀ ਹੈ, ਇਸ ਲਈ ਉਹ ਪ੍ਰੋਟੈਸਟ ਵਗੈਰਾ ਇਹ ਸਾਰੇ ਕਰਦੇ ਰਹਿੰਦੇ ਆ ਜਾਂ ਰੋਡ ਰੋਕ ਦਿੰਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਕਿਸਾਨ ਹੈਗਾ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਦੁਕਾਨਦਾਰ ਹੈਗਾ, ਜੇਕਰ ਇਹ ਜ਼ੀਰੋ ਟ੍ਰੇਡ ਨੀਤੀ ਜਿਹੜੀ ਅਮਰੀਕਾ ਇੰਡੀਆ ਤੇ ਥੋਪਣਾ ਚਾਹੁੰਦਾ ਹੈ, ਚਾਈਨਾ ਦੀ ਜਗ੍ਹਾ ਆਪਣੇ ਆਪ ਨੂੰ ਇੱਥੇ ਦਾ ਸਭ ਤੋਂ ਵੱਡਾ ਇੰਡੀਆ ਦਾ ਇੰਪੋਰਟਰ ਬਣਾਉਣਾ ਚਾਹੁੰਦਾ ਹੈ, ਜੇਕਰ ਉਹ ਥੋਪ ਦਿੰਦਾ ਤਾਂ ਬਹੁਤ ਸਾਰੇ ਵੱਡੇ ਵੱਡੇ ਇਹ ਕਾਰਪੋਰੇਟ ਲੋਕ ਹੈਗੇ ਆ ਜਿਨ੍ਹਾਂ ਦੇ ਬੜੇ ਬੜੇ ਸ਼ੋਰੂਮ ਹੋਊਗੇ ਜਿੱਥੇ ਖਾਣੇ ਪੀਣੇ ਵਾਲੀਆਂ ਚੀਜ਼ਾਂ ਸਾਰਾ ਕੁਝ। ਸੋ ਜਿਹੜੀਆਂ ਛੋਟਾ ਦੁਕਾਨਦਾਰ ਹੈਗਾ ਆ ਉਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸਫਰ ਕਰੂਗਾ ਤੇ ਉਹਨੂੰ ਨੁਕਸਾਨ ਵੀ ਹੋਊਗੇ ਜੇਕਰ ਇਹ ਸਾਰੀਆਂ ਚੀਜ਼ਾਂ ਕਰੂਗੀਆਂ। ਕੋਈ ਛੋਟਾ ਉਤਪਾਦਕ ਹੈਗਾ ਆ ਜੋ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਉਤਪਾਦਨ ਕਰਦਾ ਆ, ਬਣਾਉਂਦੇ ਹੈਗੇ ਆ, ਇਕੱਲੇ ਇੰਡੀ ਪੰਜਾਬ 'ਚ ਨਹੀਂ ਪੂਰੇ ਇੰਡੀਆ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਇਹ ਜਿਹੜੀ ਟ੍ਰੇਡ ਨੀਤੀ ਨਵੀਂ ਹੋਊਗੀ ਜੇਕਰ ਉਹ ਲਾਗੂ ਹੋ ਜਾਂਦੀ ਹੈ, ਜਿਸ ਤਰ੍ਹਾਂ ਦੇ ਅਸਾਰ ਬਣਦੇ ਨਜ਼ਰ ਆ ਰਹੇ ਆ, ਕਿਸਾਨੀ ਨੂੰ ਵੀ ਨੁਕਸਾਨ ਹੋਊਗਾ, ਪਰ ਜਿਹੜੇ ਹੋਰ ਸ਼ਹਿਰੀ ਲੋਕ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੋਊਗਾ, ਜਿਹੜੇ ਕੋਈ ਦੁਕਾਨਦਾਰੀ ਕਰਦੇ ਹੈਗੇ ਆ। ਤੇ ਜਿਹੜੇ ਇਹ ਇਹ ਸਰਕਾਰੀ ਅਦਾਰੇ ਬਦਲ ਬਦਲ ਕੇ ਪ੍ਰਾਈਵੇਟ ਕੀਤੇ ਜਾ ਰਹੇ ਆ, ਲੋਕਾਂ ਦੀਆਂ ਜਿਹੜੀਆਂ ਇਹ ਨੌਕਰੀਆਂ ਹੈਗੀਆਂ ਆ ਸਰਕਾਰੀ, ਉਹ ਵੀ ਘਟ ਰਹੀਆਂ ਆ। ਸੋ ਕਿਤੇ ਨਾ ਕਿਤੇ ਜਿਹੜੇ ਇਹ ਨੁਕਸਾਨ ਹੈਗੇ ਆ, ਜਦੋਂ ਸਾਰਾ ਹੀ ਗੌਰਮੈਂਟ ਇਹ ਪ੍ਰਾਈਵੇਟ ਕਰਨ ਵੱਲ ਨੂੰ ਤੁਰ ਪੈਂਦੀ ਆ, ਕਾਰਪੋਰੇਟਾਂ ਦੇ ਹੱਥ ਦੇ ਵਿੱਚ ਦੇਣ ਨੂੰ ਤੁਰ ਪੈਂਦੀ ਆ, ਨੁਕਸਾਨ ਸਾਰੇ ਲੋਕਾਂ ਦਾ ਹੁੰਦਾ ਹੁੰਦਾ ਆ। ਪਰ ਆਪਾਂ ਨੂੰ ਜਦੋਂ ਅਸੀਂ ਅੰਦਰ ਬੈਠੇ ਹੁੰਦੇ ਆ ਜਾਂ ਕੋਈ ਕੋਈ ਬੈਂਕ 'ਚ ਕੰਮ ਕਰਦੇ ਆ ਜਾਂ ਦੁਕਾਨਦਾਰਾਂ 'ਚ ਕੰਮ ਕਰਦੇ ਆ, ਅਸੀਂ ਅੰਦਰ ਬੈਠੇ ਹੁੰਦੇ ਆ, ਸਾਨੂੰ ਲੱਗਦਾ ਇਹ ਸੇਕ ਸਾਡੇ 'ਤੇ ਨਹੀਂ ਆਊਗਾ, ਪਰ ਜਦੋਂ ਆਉਂਦਾ ਆ ਫਿਰ ਉਹ ਦੇਰ ਹੋ ਚੁੱਕੀ ਹੁੰਦੀ ਆ। ਸੋ ਜ਼ਰੂਰਤ ਆ ਇਸ ਵੇਲੇ ਇਹ ਸਾਰੇ ਜਿਹੜੇ ਕਿਰਤੀ ਲੋਕ ਹੈਗੇ ਆ, ਚਾਹੇ ਕੋਈ ਦੁਕਾਨਦਾਰ ਕਰਦਾ, ਮਜ਼ਦੂਰੀ ਕਰਦਾ, ਚਾਹੇ ਕੋਈ ਕਿਸਾਨੀ ਕਰਦਾ, ਉਹਨਾਂ ਨੂੰ ਇਕੱਠੇ ਹੋਣ ਦੀ। ਇਕੱਲਾ ਪੰਜਾਬ ਸਰਕਾਰ ਦੇ ਨਹੀਂਗੇ, ਇਹ ਜਿਹੜੀਆਂ ਉੱਪਰ ਵੀ ਸਰਕਾਰਾਂ ਬੈਠੀਆਂ ਹੈਗੀਆਂ ਕੇਂਦਰ ਸਰਕਾਰ ਦੇ, ਕਿਉਂਕਿ ਇਹ ਜਿਹੜੇ ਬੜੇ ਬੜੇ ਕਾਰਪੋਰੇਟ ਲੋਕ ਹੈ ਉਹਨਾਂ ਦੀਆਂ ਹੱਥ ਠੋਕਾ ਬਣ ਚੁੱਕੀਆਂ ਹੈਗੀਆਂ। ਇਹ ਕੁਝ ਕੁ ਸੱਤ ਅੱਠ ਪਰਿਵਾਰ ਹੈਗੇ ਆ ਜਿਨ੍ਹਾਂ ਦੇ ਕੋਲ ਇੰਡੀਆ ਦੀ ਨੱਬੇ ਪਰਸੈਂਟ ਦੇ ਲਗਭਗ ਸੰਪਤੀ ਹੈਗੀ ਆ, ਨੱਬੇ ਪਰਸੈਂਟ ਦੇ। ਤੇ ਜਿਹੜਾ ਸਾਨੂੰ ਦੱਸਿਆ ਜਾਂਦਾ ਕਿ ਜੀ ਡੀ ਪੀ ਇੰਡੀਆ ਦੀ ਬਹੁਤ ਉੱਪਰ ਜਾ ਰਹੀ ਆ, ਇਹ ਦਸ ਕੁ ਬੰਦਿਆਂ ਦੀ ਜੀ ਡੀ ਪੀ ਉੱਪਰ ਜਾ ਰਹੀ ਹੁੰਦੀ ਆ। ਹੈਰਾਨੀਜਨਕ ਅੰਕੜੇ ਹੈਗੇ ਆ ਕਿ ਪੰਜਾਹ ਕੁ ਪਰਸੈਂਟ ਇੰਡੀਆ ਦੀ ਆਬਾਦੀ ਇੱਦਾਂ ਦੀ ਆ ਜਿਹੜੇ ਦਿਹਾੜੀ ਦਾ ਇਹ ਡੇਢ ਸੌ ਕੁ ਰੁਪਈਆ ਵੀ ਨਹੀਂ ਕਮਾ ਪਾਉਂਦੀ ਹੈਗੀ। ਜਿਹੜੇ ਵੀ ਲੋਕ ਸਰਕਾਰਾਂ ਦੇ ਖਿਲਾਫ ਆਵਾਜ਼ ਚੱਕਦੇ ਆ, ਉਹ ਚੱਕਦੇ ਰਹਿਣਾ ਚਾਹੀਦਾ ਹੈ, ਕਿਉਂਕਿ ਲੋਕਤੰਤਰ ਦਾ ਸਿਸਟਮ ਹੀ ਇੱਦਾਂ ਦਾ ਆ। ਜੇਕਰ ਇਹਨਾਂ ਨੂੰ ਧੱਕੇ ਨਾਲ ਦਬਾਉਣਾ ਸ਼ੁਰੂ ਹੋ ਗਏ, ਜਿੱਦਾਂ ਕਿ ਹੁਣ ਕੀਤਾ ਜਾ ਰਿਹਾ, ਤਾਂ ਜਿਹੜਾ ਇਹ ਲੋਕਤੰਤਰੀ ਸਰਕਾਰਾਂ ਨੂੰ ਡਿਕਟੇਟਰਸ਼ਿਪ ਦੇ ਵਿੱਚ ਬ- ਇਹ ਬਦਲਣ ਲੱਗੇ ਟਾਈਮ ਨਹੀਂ ਲੱਗਦਾ ਹੁੰਦਾ। ਕਹਿਣ ਨੂੰ ਤਾਂ ਅਸੀਂ ਕਹਿ ਵੀ ਦਈਦਾ ਕਿ ਚਾਈਨਾ ਦੇ ਵਿੱਚ ਵੀ ਉਹ, ਜੇ ਚਾਈਨਾ ਜਾ ਕੇ ਉਹਨਾਂ ਨਾਲ ਗੱਲ ਕਰੋ, ਕਹਿੰਦੇ ਸਾਡਾ ਲੋਕਤੰਤਰ ਸਿਸਟਮ ਆ, ਵੋਟਾਂ ਹੁੰਦੀਆਂ। ਰਸ਼ੀਆ ਵਾਲਾ ਵੀ ਇੱਦਾਂ ਹੀ ਕਹਿੰਦਾ ਹੈ ਨਾ, ਹਾਲਾਂਕਿ ਪਾਰਟੀ ਉੱਥੇ ਇੱਕੋ ਹੀ ਹੁੰਦੀ ਹੈ ਨਾ। ਸੋ ਕਹਿਣ ਨੂੰ ਉਹ ਵੀ ਕਹਿੰਦੇ ਆ ਕਿ ਅਸੀਂ ਲੋਕਤੰਤਰੀ ਸਿਸਟਮ ਆ, ਪਰ ਉੱਥੇ ਕੋਈ ਇਸ ਵੇਲੇ ਰਸ਼ੀਆ ਜਾਂ ਚਾਈਨਾ ਦੇ ਵਿੱਚ ਕੋਈ ਪ੍ਰੋਟੈਸਟ ਨਹੀਂ ਕਰ ਸਕਦਾ, ਆਪਣੀ ਆਵਾਜ਼ ਨਹੀਂ ਕਰ ਸਕਦਾ, ਕੋਈ ਕੋਈ ਆਪਣੀ ਕੋਈ ਆਜ਼ਾਦੀ ਲਈ ਮੰਗ ਨਹੀਂ ਸਕਦੇ ਹੈਗੇ। ਸੋ ਜੇਕਰ ਇਹ ਲੋਕਤੰਤਰ ਬਣਿਆ ਰਹੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਸੋ ਇਹ ਜਿਹੜਾ ਇਹ ਧਰਨੇ, ਮੁਜ਼ਾਹਰੇ ਜਾਂ ਪ੍ਰੋਟੈਸਟ ਹੈਗੇ ਆ ਕਿਸੇ ਗਲਤ ਚੀਜ਼ ਦੇ ਖਿਲਾਫ, ਇਹ ਇੱਕ ਲੋਕਤੰਤਰ ਦਾ ਹਿੱਸਾ ਹੀ ਹੁੰਦੇ ਹੈਗੇ ਆ। ਪਿਛਲੇ ਕੁਝ ਹੀ ਸਮੇਂ ਦੇ ਵਿੱਚ ਜਿੰਨੇ ਵੀ ਇਹ ਘਟਨਾਕ੍ਰਮ ਹੋਏ ਹੈਗੇ ਆ, ਜਿਹੜੀ ਆਮ ਆਦਮੀ ਪਾਰਟੀ ਆ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਹਦਾ ਜਿਹੜਾ ਗ੍ਰਾਫ ਆ ਇਹਦੇ ਨਾਲ ਥੱਲੇ ਨੂੰ ਹੀ ਆਇਆ, ਕਿਉਂਕਿ ਪੰਜਾਬ ਦੇ ਲੋਕ ਐਦਾਂ ਦੀਆਂ ਚੀਜ਼ਾਂ ਘੱਟ ਹੀ ਸਹਿੰਦੇ ਹੁੰਦੇ ਆ। ਜੇਕਰ ਅੱਜ ਸਹਿ ਰਹੇ ਆ ਤਾਂ ਉਹ ਜਦੋਂ ਵੋਟਾਂ ਹੋ ਗਈਆਂ ਉਹਦੇ ਵਿੱਚ ਉਹ ਦੱਸ ਵੀ ਸਕਦੇ ਆ ਕਿ ਅਸੀਂ ਕੀ ਕੀ ਇਹ ਕਾਰਨ ਕਰਕੇ ਤੁਹਾਨੂੰ ਅਸੀਂ ਬਦਲ ਕੇ ਲਿਆਏ ਸੀਗੇ, ਪਰ ਤੁਸੀਂ ਵੀ ਉਹੀ ਕੀਤਾ ਜੋ ਪਿਛਲੇ ਕਰਦੇ ਆ ਰਹੇ ਸੀ। ਸੋ ਕਿਸਾਨ ਪਰਿਵਾਰਾਂ ਨਾਲ ਸੰਬੰਧਿਤ ਹੋਣ ਕਰਕੇ ਦੁੱਖ ਤਾਂ ਸਾਰਿਆਂ ਨੂੰ ਲੱਗਦਾ, ਪਰ ਇਹ ਜਿਹੜੇ ਆਪਾਂ ਨੂੰ ਕਿਸਾਨਾਂ ਨੂੰ ਵੀ ਤਰੀਕੇ ਬਦਲਣੇ ਪਊਗੇ ਤੇ ਸਰਕਾਰਾਂ ਨੂੰ ਵੀ ਸੋਚਣ ਦੀ ਜ਼ਰੂਰਤ ਹੈਗੀ ਆ। ਸੋ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿਸਾਨ ਆਪਣੇ ਕੀ ਨਿਰਣਾ ਲੈਂਦੇ ਆ। ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ, ਕਮੀ ਪੇਸ਼ੀ ਹੋਈ ਕੋਈ ਤਾਂ ਵੀ ਜ਼ਰੂਰ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।